ਡਾਕਟਰ, ਪੰਜ ਪੀਪਲੀ ਮੰਦਿਰ ਦੇ ਪਟੇਲ ਹਸਪੀਟਲ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹ 'ਚ ਕਿਹੜੀ ਕਿਹੜੀ ਬਿਮਾਰੀ ਦੇਖੀ ਗਈ ਹੈ ਡਾਕਟਰ ਨੂੰ?
ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ doctor Atul Rai Sharma, Chief Consultant Orthopedic Surgeon, Patel ਹਸਪਤਾਲ ਜਲੰਧਰ। ਅੱਜ ਪਟੇਲ ਹਸਪਤਾਲ ਵੱਲੋਂ ਇੱਥੇ ਪੰਜ ਪੀਪਲੀ ਮੰਦਿਰ ਹੁਸ਼ਿਆਰਪੁਰ ਦੇ ਵਿੱਚ ਕੈਂਪ ਲਾਇਆ ਗਿਆ ਹੈ। ਇੱਥੇ ਭਾਰੀ ਮਾਤਰਾ 'ਚ ਪੇਸ਼ੈਂਟ ਆਪਣੇ ਆਪ ਨੂੰ ਦਿਖਾਉਣ ਆ ਰਹੇ ਨੇ। ਇੱਥੇ ਗੋਡੇ ਦੇ ਮਰੀਜ਼, ਸਪਾਈਨ ਦੇ ਮਰੀਜ਼ ਤੇ ਬੀਪੀ ਸ਼ੂਗਰ ਦੇ ਮਰੀਜ਼, ਤਿੰਨੋਂ ਕੈਟਾਗਰੀ ਨੂੰ ਆਪਾਂ ਦੇਖ ਰਹੇ ਨੇ। ਸਾਡੇ ਕੋਲ ਭਾਰੀ ਮਾਤਰਾ 'ਚ ਪੇਸ਼ੈਂਟ ਅੱਜ ਇੱਥੇ ਹੈਗੇ ਨੇ ਤੇ ਉਹਨਾਂ ਦਾ ਉਪਚਾਰ ਕੀਤਾ ਜਾ ਰਿਹਾ ਨੇ, ਜਿਨ੍ਹਾਂ ਨੂੰ ਮੁਫਤ ਦਵਾਈਆਂ ਵੰਡੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਹੈ ਕਿ ਅੱਗੇ ਗੋਡਿਆਂ ਨੂੰ ਬਚਾਉਣ ਲਈ ਕੀ ਕੀ ਕਰਨਾ ਚਾਹੀਦਾ ਹੈ, ਸਪਾਈਨ ਦੀ ਬੈਟਰਮੈਂਟ ਲਈ ਕੀ ਕੀ ਤੁਹਾਨੂੰ ਪਰਹੇਜ਼ ਕਰਨੇ ਚਾਹੀਦੇ ਹੈ ਤੇ ਆਪਣੇ ਬੀਪੀ ਸ਼ੂਗਰ ਨੂੰ ਕਿੱਦਾਂ ਕੰਟਰੋਲ ਰੱਖਣਾ ਤੇ ਜਿਹੜੀਆਂ ਦਵਾਈਆਂ ਨੇ, ਉਹ ਦਵਾਈਆਂ ਵੀ ਉਹਨਾਂ ਨੂੰ ਮੁਫਤ ਦਿੱਤੀ ਜਾ ਰਹੀਆਂ ਨੇ। ਤੇ ਜੇ ਉਹਨਾਂ ਨੂੰ ਕਿਸੇ ਵੀ ਸਰਜਰੀ ਦੀ ਲੋੜ ਹੈਗੀ ਤੇ ਉਹਨਾਂ ਨੂੰ ਸਰਜਰੀ ਕਰਾਉਣ ਦੀ ਜ਼ਰੂਰਤ ਹੈਗੀ ਤੇ ਉਹ ਪਟੇਲ ਹਸਪਤਾਲ ਦੇ ਵਿੱਚ ਸਾਨੂੰ ਆ ਕੇ ਮਿਲਣ ਤੇ ਉੱਥੇ ਆਪਣਾ ਬੈਸਟ ਇਲਾਜ ਕਰਾਉਣ।
ਡਾਕਟਰ ਸਾਹਿਬ, ਘੁੱਟਣਿਆਂ ਦੇ ਜਿਨ੍ਹਾਂ ਦੇ ਦਰਦਾਂ ਰਹਿੰਦੀਆਂ ਹੈਗੀਆਂ, ਉਹਨਾਂ ਨੂੰ ਕੀ ਕੀ ਰੱਖਣਾ ਚਾਹੀਦਾ ਹੈ?
ਸਭ ਤੋਂ ਪਹਿਲਾਂ ਹੈ ਓਵਰਵੇਟ। ਤੁਸੀਂ ਆਪਣਾ weight ਜਿਹੜਾ ਹੈ ਘੱਟ ਤੋਂ ਘੱਟ ਕਰੋ। ਜਿੰਨਾ ਤੁਹਾਡਾ weight ਘੱਟ ਹੋਊਗਾ, ਉਨਾ ਤੁਹਾਡੇ ਗੋਡਿਆਂ ਤੇ ਘੱਟ ਭਾਰ ਪਊਗਾ। ਇਹ ਲਈ ਤੁਸੀਂ ਸੈਰ ਕਰੋ, ਗੋਡਿਆਂ ਦੀ ਐਕਸਰਸਾਈਜ਼ ਜਿਹੜੀ ਹੈ, ਕੁਝ ਐਕਸਰਸਾਈਜ਼ ਹੁੰਦੀਆਂ ਨੇ ਜਿਹਦੇ ਨਾਲ ਤੁਹਾਡੀ ਮਸਲ ਗੋਡੇ ਦੇ ਜਿਹੜੇ ਅਰਾਊਂਡ ਹੁੰਦੇ ਆ, ਉਹ ਸਟਰੋਂਗ ਹੁੰਦੇ ਆ। ਇੱਕ ਵਾਰੀ ਤੁਹਾਡੇ ਮਸਲ ਸਟਰੋਂਗ ਹੋ ਜਾਣਗੇ, ਤੁਹਾਡੇ ਗੋਡੇ ਤੇ ਭਾਰ ਘੱਟ ਪਊਗਾ, ਤੁਹਾਡੇ ਗੋਡੇ ਦੀ ਲਾਈਫ ਜਿਹੜੀ ਹੈ ਆਪਣੇ ਆਪ ਵੱਧ ਜੂਗੀ। ਪਰ ਜੇ ਗੋਡੇ ਤੁਹਾਡੇ ਖਰਾਬ ਹੋ ਚੁੱਕੇ ਨੇ, ਤੁਹਾਡੇ ਗੋਡੇ ਘਸ ਚੁੱਕੇ ਨੇ, ਉਹਨੂੰ ਚੇਂਜ ਕਰਾਏ ਬਗੈਰ ਕੋਈ ਇਲਾਜ ਨਹੀਂ ਹੈਗਾ। ਕੋਈ ਮੈਡੀਸਿਨ ਉੱਤੇ ਕੰਮ ਨਹੀਂ ਕਰਦੀ। ਨੀ ਜੇ ਤੁਹਾਡਾ ਟੋਟਲ ਖਰਾਬ ਹੋ ਗਿਆ ਹੈ, ਗ੍ਰੇਡ 4 ਆਸਟੀਓਆਰਥਰੋਸਿਸ ਹੋ ਚੁੱਕਿਆ ਹੈ, ਉਹਦਾ ਸਿਰਫ ਜੁਆਇੰਟ ਰਿਪਲੇਸਮੈਂਟ ਇੱਕ ਸਭ ਤੋਂ ਉੱਤਮ ਆਪਸ਼ਨ ਹੈਗਾ ਤੇ ਉੱਤਮ ਉਹਦੇ ਲਈ ਟ੍ਰੀਟਮੈਂਟ ਹੈਗਾ।
ਡਾਕਟਰ ਸਾਹਿਬ, ਪਟੇਲ ਹਸਪੀਟਲ 'ਚ ਕਿੰਨੇ ਕੁ ਗੋਡੇ ਜਿਹੜੇ ਆ ਬਦਲ ਚੁੱਕੇ ਆ ਜੀ?
ਸਾਡੇ ਕੋਲ ਪਟੇਲ ਹਸਪਤਾਲ ਦੇ ਵਿੱਚ ਘੱਟੋ ਘੱਟ ਵੀ ਤੇ ਹਰ ਮਹੀਨੇ 50 ਤੋਂ 60 ਗੋਡੇ ਆਪਾਂ ਬਦਲੀਦੇ ਆ, ਅਲੋਂਗ ਵਿਦ ਅਦਰ ਸਰਜਰੀ, ਜਿੱਦਾਂ ਹਿਪ ਰਿਪਲੇਸਮੈਂਟ ਹੋ ਗਿਆ, ਨੀ ਰਿਪਲੇਸਮੈਂਟ ਹੋ ਗਿਆ, ਸ਼ੋਲਡਰ ਰਿਪਲੇਸਮੈਂਟ ਹੋ ਗਿਆ। ਬਹੁਤ ਸਾਰੇ ਵੱਖ-ਵੱਖ ਜੋੜ ਜਿਹੜੇ ਨੇ ਬਦਲੇ ਜਾਂਦੇ ਆ। ਜੇ ਆਪਾਂ ਗੱਲ ਕਰੀਏ ਜੋੜ ਬਦਲੀ ਘੁਟਨੇ ਦੀ, ਉਹ ਘੱਟੋ ਘੱਟ ਵੀ ਤਾਂ ਮਹੀਨੇ ਦੀ 50 ਜੋੜ ਬਦਲੀਆਂ ਨੀ ਦੀਆਂ ਹੁੰਦੀਆਂ ਨੇ ਸਾਡੇ ਪਟੇਲ ਹਸਪਤਾਲ।
ਤੇ ਗੋਡੇ ਦੇ ਇੱਕ ਆਪਰੇਸ਼ਨ ਦਾ ਕਿੰਨਾ ਖਰਚਾ ਹੈਗਾ?
ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੇ ਟਾਈਪ ਦਾ ਗੋਡਾ ਪਵਾ ਰਹੇ ਹੋ। ਪੈਕੇਜ ਸਾਡਾ ਸ਼ੁਰੂ ਹੋ ਜਾਂਦਾ 2 ਤੋਂ 2.25 ਲੱਖ ਤੋਂ ਸ਼ੁਰੂ ਹੋ ਜਾਂਦਾ ਤੇ ਉਹ ਜਾਂਦਾ ਹੈ ਥੋੜਾ ਹਾਇਰ ਲੈਵਲ ਦਾ। ਡਿਪੈਂਡ ਕਰਦਾ ਤੁਸੀਂ ਕਿਹੜੇ ਲੈਵਲ ਦਾ ਜੁਆਇੰਟ ਜਿਹੜਾ ਹੈ ਪਵਾ ਰਹੇ ਹੋ।
ਇੱਕ ਗਰੀਸ ਘਟਦੀ ਗੋਡਿਆਂ ਦੇ ਵਿੱਚ ਤੇ ਉਹ ਫਿਰ ਇੰਜੈਕਸ਼ਨ ਵਾਲਾ ਲਾਉਣ ਨੂੰ ਕਹਿੰਦੇ, ਉਹਦਾ ਕਿੱਦਾਂ, ਉਹਦੇ ਬਾਰੇ?
ਇੰਜੈਕਸ਼ਨ ਦੀ ਜਿਹੜੇ ਲਾਉਣ ਦੀ ਹੈਗੀ, ਉਹਦੀ ਸਟੇਜ ਹੁੰਦੀ ਹੈ, ਜਿੱਦਾਂ ਆਸਟੀਓਆਰਥਰੋਸਿਸ ਦੀ ਸਟੇਜਸ ਨੇ, ਸਟੇਜ 1, 2, 3 ਤੇ 4। ਜੇ ਅਰਲੀ ਸਟੇਜ ਹੈਗੀ ਆ, ਸਟੇਜ 1 ਤੇ 2, ਉਹਦੇ ਵਿੱਚ ਤੁਸੀਂ ਗਰੀਸ ਦਾ ਇੰਜੈਕਸ਼ਨ ਲਵਾ ਸਕਦੇ ਹੋ, ਜਿਹਨੂੰ ਆਪਾਂ ਕਹਿੰਦੇ ਹਾਂ ਨੈਚੁਰਲ ਲੁਬਰੀਕੈਂਟ। ਉਹ ਨੈਚੁਰਲ ਲੁਬਰੀਕੈਂਟ ਤੁਹਾਡੇ ਗੋਡੇ ਦੇ ਵਿੱਚ ਜਾਊਗਾ ਤੇ ਤੁਹਾਡੇ ਗੋਡੇ ਦੇ ਵਿੱਚ ਇੱਕ ਕੁਸ਼ਨਿੰਗ ਲੇਅਰ ਪ੍ਰੋਵਾਈਡ ਕਰੂਗਾ, ਜਿਹਦੇ ਕਰਕੇ ਤੁਹਾਡੇ ਗੋਡੇ 'ਚ ਜਿਹੜੀ ਫ੍ਰਿਕਸ਼ਨ ਹੈ ਉਹ ਘਟ ਜੂਗੀ ਤੇ ਮੂਵਮੈਂਟ ਜਿਹੜੀ ਹੈ ਹੋਰ ਸਮੂਥ ਹੋ ਜੂਗੀ ਤੇ ਤੁਹਾਡੇ ਗੋਡੇ ਨੂੰ ਲਾਈਫ ਮਿਲ ਜਾਂਦੀ ਹੈ। ਪਰ ਉਹਦੇ ਲਈ, ਸੌਰੀ?
ਇੰਜੈਕਸ਼ਨ ਦੀ ਲਾਈਫ ਕਿੰਨੀ ਹੁੰਦੀ?
ਔਨ ਐਨ ਐਵਰੇਜ 3 ਮਹੀਨੇ ਤੋਂ ਲੈ ਕੇ 3 ਸਾਲ ਤੱਕ ਕਈ ਮਰੀਜ਼ਾਂ ਨੂੰ ਅਸਰ ਰਹਿੰਦਾ ਇਹਦਾ। ਬਟ ਫਿਰ ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਹੜੀ ਸਟੇਜ ਤੇ ਆ ਰਹੇ ਹੋ। ਤਾਂ ਹੀ ਇਹ ਬਾਰ-ਬਾਰ ਮੈਂ ਐਮਫਸਾਈਜ਼ ਕਰਦਾ ਕਿ ਤੁਸੀਂ ਜਿੰਨੀ ਜਲਦੀ ਹੋ ਸਕਦਾ ਹੈ, ਤੁਹਾਡੇ ਗੋਡੇ ਨੂੰ ਜਦੋਂ ਦਰਦ ਸ਼ੁਰੂ ਹੁੰਦਾ, ਤੁਸੀਂ ਲੇਟ ਨਾ ਕਰੋ, ਇਮੀਡੀਏਟਲੀ ਪਟੇਲ ਹਸਪਤਾਲ ਆ ਕੇ ਮੈਨੂੰ ਮਿਲੋ। ਉੱਥੇ ਅਸੀਂ ਤੁਹਾਡੇ ਗੋਡੇ ਦਾ ਐਕਸ-ਰੇ ਲੈ ਕੇ ਤੇ ਹੋਰ ਵੀ ਟੈਸਟ ਨਾਲ, ਲੇਟੈਸਟ ਟੈਕਨੋਲੋਜੀ ਨਾਲ, ਜਿਹੜੀਆਂ ਮਸ਼ੀਨਾਂ ਪਟੇਲ ਦੇ ਵਿੱਚ ਹੈਗੀਆਂ, ਜਿਹੜੀ ਕਿਤੇ ਵੀ ਨਹੀਂ ਹੈਗੀਆਂ, ਉਹਨਾਂ ਮਸ਼ੀਨਾਂ 'ਚ ਤੁਹਾਨੂੰ ਵੈਰੀਫਾਈ ਕਰਕੇ, ਤੁਹਾਡੇ ਜੁਆਇੰਟ ਚੰਗੀ ਤਰ੍ਹਾਂ ਐਗਜ਼ਾਮਿਨ ਕਰਕੇ ਤੇ ਜੋ ਵੀ ਰਿਜ਼ਲਟ ਆਊਗਾ, ਉਸ ਹਿਸਾਬ ਨਾਲ ਤੁਹਾਡਾ ਟ੍ਰੀਟਮੈਂਟ ਛੇਤੀ ਸ਼ੁਰੂ ਹੋ ਜਾਏਗਾ। ਛੇਤੀ ਟ੍ਰੀਟਮੈਂਟ ਹੋਊਗਾ ਤੇ ਇਲਾਜ ਜਿਹੜਾ ਹੈ ਉਹ ਵਧੀਆ ਹੋਊਗਾ, ਰਿਜ਼ਲਟ ਵੀ ਜਿਹੜੇ ਨੇ ਉਹ ਬੈਟਰ ਆਉਣਗੇ।
ਹਾਂਜੀ ਡਾਕਟਰ ਸਾਹਿਬ, ਕੀ ਨਾਂ ਜੀ?
ਮੈਂ ਡਾਕਟਰ ਮਨਬਚਨ ਸਿੰਘ, neurosurgeon and spine surgeon, Patel Hospital, Jalandhar ਤੋਂ।
medical camp ਦੇ ਵਿੱਚ ਕਿਹੜੀ ਕਿਹੜੀ ਬਿਮਾਰੀ ਦੇਖੀ ਜਾਂਦੀ ਹੈ?
ਫ੍ਰੀ ਮੈਡੀਕਲ ਕੈਂਪ ਵਿੱਚ ਅਸੀਂ ਅੱਜ ਬ੍ਰੇਨ ਦੇ ਸਾਰੇ ਤਰ੍ਹਾਂ ਦੀ ਪ੍ਰੋਬਲਮ, ਹੈਡੇਕਸ, ਡਿਪਰੈਸ਼ਨ, ਗਰਦਨ ਦਰਦ, ਰੀੜ੍ਹ ਦਾ ਦਰਦ, ਸ਼ੈਟਿਕਾ, ਸਪਾਈਨ ਦੀ ਪ੍ਰੋਬਲਮਸ, ਇਹ ਸਾਰੀਆਂ ਚੀਜ਼ਾਂ ਕਵਰ ਕਰ ਰਹੇ ਹਾਂ। ਫ੍ਰੀ ਮੈਡੀਕੇਸ਼ਨ ਪ੍ਰਿਸਕ੍ਰਾਈਬ ਹੋ ਰਹੀ ਹੈ। ਮਰੀਜ਼ ਜੋ ਟੈਸਟ ਪਹਿਲਾਂ ਜੋ ਕਰ ਚੁੱਕੇ, ਉਹਨਾਂ ਨੂੰ ਇਵੈਲੂਏਟ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਨਵੇਂ ਟੈਸਟਾਂ ਦੀ ਲੋੜ ਹੈ, ਉਹਨਾਂ ਨੂੰ ਐਡਵਾਈਸ ਕੀਤਾ ਜਾ ਰਿਹਾ। ਧੰਨਵਾਦ।
नमस्कार जी, मैं दीपेंद्र हूँ और पटेल हॉस्पिटल जलंधर से हम आज होशियारपुर में यहाँ मुफ्त मेडिकल चेकअप कैंप के लिए आए हैं। ये हमें मौका परशुराम सेना होशियारपुर और शिव सेना होशियारपुर ने दिया है। आज हम यहाँ होशियारपुर में अपनी तीन स्पेशलिटी के साथ कैंप लेकर आए हैं। सो हम इसमें ऑर्थो से joint replacement surgeon doctor Atul Rai Sharma के साथ आए हैं। डॉक्टर मनोरंजन सिंह बेदी हमारे साथ में है, वो दिमाग और रीढ़ की हड्डी के लिए यहाँ पे ट्रीटमेंट प्रोवाइड करेंगे और जनरल फिजिशियन डॉक्टर प्रमोद सिंगला है। इसमें हम कुछ टेस्ट मुफ्त लेकर आए हैं और हमारी तरफ से सभी का मुफ्त कंसल्टेशन और मुफ्त दवाइयाँ भी दी जाएंगी।
ਸ਼੍ਰੀ ਭਗਵਾਨ ਪਰਸ਼ੂਰਾਮ ਸੈਨਾ ਏਵੰ ਸ਼ਿਵ ਸੈਨਾ ਹਿੰਦੁਸਤਾਨ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਇਹ ਮੈਡੀਕਲ ਕੈਂਪ ਪੰਜ ਪਿਪਲੀ ਮੰਦਿਰ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪਟੇਲ ਹਸਪੀਟਲ ਦੇ ਵਿਸ਼ੇਸ਼ੱਗ ਡਾਕਟਰਸ ਜਿਹੜੇ ਇੱਥੇ ਫ੍ਰੀ ਜਾਂਚ ਕਰ ਰਹੇ ਆ, ਨਾਲ ਮੈਡੀਸਿਨਸ ਪ੍ਰੋਵਾਈਡ ਕੀਤੀਆਂ ਗਈਆਂ। ਪਟੇਲ ਹਸਪੀਟਲ ਦੇ ਜਿਹੜੇ ਅਤੁਲ ਰਾਏ ਸ਼ਰਮਾ ਜੀ ਜਿਹੜੇ ਡਾਕਟਰ ਨੇ, ਵਿਸ਼ੇਸ਼ੱਗ ਨੇ, ਉਹ ਜਿਹੜੇ ਫ੍ਰੀ ਚੈੱਕਅਪ ਆਏ ਹੋਏ ਪੇਸ਼ੈਂਟਸ ਦਾ ਕਰ ਰਹੇ ਨੇ ਤੇ ਨਾਲੇ ਨਾਲ ਜਿਹੜਾ ਹੈਗਾ ਪਟੇਲ ਹਸਪੀਟਲ ਦੁਆਰਾ ਇਹ BMD ਔਰ ECG, sugar ਔਰ ਬਲੱਡ ਟੈਸਟ ਜਿਹੜਾ ਹੈਗਾ ਟੋਟਲ ਫ੍ਰੀ ਕੀਤਾ ਜਾ ਰਿਹਾ। ਪਰਸ਼ੂਰਾਮ ਸੈਨਾ ਏਵੰ ਹਿੰਦੁਸਤਾਨ ਦਾ ਜਿਹੜਾ ਸਮਾਜਿਕ ਔਰ ਧਾਰਮਿਕ ਕਾਰਜ ਜਿਹੜੇ ਨਿਰੰਤਰ ਕੀਤੇ ਜਾ ਰਹੇ ਨੇ, ਉਸੀ ਆਗਾਜ਼ ਦੇ ਵਿੱਚ ਜਿਹੜਾ ਇਹ ਕੈਂਪ ਬਹਾਦਰਪੁਰ ਪੰਜ ਪਿਪਲੀ ਲਗਾਇਆ ਗਿਆ ਹੈ ਔਰ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਸੀ ਕਿ ਇਸ ਕੈਂਪ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸੰਮਿਲਿਤ ਹੋ ਕੇ ਜਿਹੜਾ ਹੈਗਾ ਲਾਭ ਉਠਾਓ। ਪਰਸ਼ੂਰਾਮ ਸੈਨਾ ਨਿਰੰਤਰ ਐਦਾਂ ਦੇ ਕਾਰਜ ਅੱਗੇ ਵੀ ਕਰਦੀ ਰਹੇਗੀ।
ਹਾਂਜੀ, ਮੈਂ ਸ਼ਿਵ ਸੈਨਾ ਪ੍ਰਧਾਨ ਰਜਿੰਦਰ ਰਾਣਾ ਜੀ। ਆਪਾਂ ਅੱਜ ਸ਼ਿਵ ਸੈਨਾ ਹਿੰਦੁਸਤਾਨ ਐਵੰ ਪਰਸ਼ੂਰਾਮ ਸੈਨਾ ਵੱਲੋਂ ਇਹ ਕੈਂਪ ਲਗਾ ਰਹੇ ਹਾਂ ਤੇ ਔਰ ਜਨਤਾ ਆਪਣੀ ਬਹੁਤ ਧੂਮਧਾਮ ਨਾਲ ਆ ਰਹੀ ਆ ਤੇ ਆਪਣੇ ਪਟੇਲ ਹਸਪੀਟਲ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਆ ਤੇ ਡਾਕਟਰ ਅਤੁਲ ਜੀ ਆ ਰਹੇ ਆ ਤੇ ਹੋਰ ਵੀ ਡਾਕਟਰ ਆਏ ਆ। ਸਾਰੇ ਟੈਸਟ ਜਿਹੜੇ ਅਸੀਂ ਵਧੀਆ ਟੈਸਟ ਵਧੀਆ ਕਰ ਰਹੇ ਹਾਂ, ਫ੍ਰੀ ਫ੍ਰੀ ਕਰ ਰਹੇ ਹਾਂ ਜਿੰਨੇ ਵੀ ਟੈਸਟ ਹੈਗੇ ਆ। ਤੇ ਔਰ ਜਨਤਾ ਬੜੀ ਖੁਸ਼ ਆ, ਸਾਡੇ ਨਾਲ ਗੱਲ ਕੀਤੀ ਕਿ ਅਸੀਂ ਪਟੇਲ ਹਸਪੀਟਲ ਦੇ ਡਾਕਟਰ ਜਿਹੜੇ ਬਹੁਤ ਵਧੀਆ ਸਾਡਾ ਟ੍ਰੀਟਮੈਂਟ।
ਇਹ ਕੈਂਪ ਕਿੰਨੇ ਤੋਂ ਕਿੰਨੇ ਵਜੇ ਤੱਕ?
ਇਹ ਜੀ 9 ਵਜੇ ਤੋਂ 2 ਵਜੇ ਤੱਕ ਹੈ ਜੀ। ਅਸੀਂ ਹੋਰ ਵੀ ਅਜੇ ਵੀ ਗੱਡੀ ਜਿਹੜੀ ਈ ਰਿਕਸ਼ਾ ਘੁਮਾ ਰਹੇ ਆ, ਜਿਹੜੀ ਆਪਣਾ ਜਿਹੜੀ ਹੋਰ ਵੀ ਜਨਤਾ ਜਿਹੜੀ ਨਹੀਂ ਅਵੇਅਰ ਕਰਕੇ ਇੱਥੇ ਸਾਡੇ ਕੋਲ ਪਹੁੰਚੇ ਤੇ ਹੁਣ ਕੈਂਪ ਦਾ ਲੱਗਾ ਆ, ਉਹਦਾ ਲਾਭ ਲੈਵੇ।